ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਨਾਮ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ, ਜਿਨ੍ਹਾਂ ਦਾ ਇਲਾਕਾ ਸਿੱਖ ਰਾਜ ਦੇ ਵਿੱਚ, ਸਿੱਖ ਰਿਆਸਤ ਦੇ ਵਿੱਚ ਹੁਸ਼ਿਆਰਪੁਰ ਦਾ ਆਉਂਦਾ ਸੀ। ਇਸ ਇਲਾਕੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਸਾਹਿਬ ਜੀ ਹੁਣਾਂ ਦਾ ਇੱਕ ਵੱਡਾ ਰਾਜ ਸੀ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਇੱਕ ਵੱਡਾ ਵਿਸ਼ਾਲ ਰਾਜ ਕਾਇਮ ਕੀਤਾ ਸੀ ਸਿੱਖ ਮਿਸਲਾਂ ਦੇ ਵਿੱਚ। ਤੇ ਸਿੱਖ ਮਿਸਲਾਂ ਦੇ ਵਿੱਚ ਹੁੰਦਿਆਂ ਹੋਇਆਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਇਸ ਇਲਾਕੇ ਦੇ ਜਿਹੜੇ ਸੀ ਕਾਬਜ਼ ਸਨ। ਤੇ ਅੱਜ ਇੱਥੇ ਉਹਨਾਂ ਦਾ ਇੱਕ ਬੁੱਤ ਲੱਗਾ ਹੋਇਆ, ਜਿਹਨੂੰ ਵੇਖ ਕੇ ਮਨ ਬੜਾ ਖੁਸ਼ ਹੁੰਦਾ ਹੁਸ਼ਿਆਰਪੁਰ ਚੌਂਕ ਦੇ ਵਿੱਚ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਕਿਉਂਕਿ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਦਿੱਲੀ ਫਤਿਹ ਕਰਨ ਦੇ ਵਿੱਚ ਵੀ ਬਹੁਤ ਵੱਡਾ ਰੋਲ ਅਦਾ ਕੀਤਾ ਸੀ 1783 ਦੇ ਵਿੱਚ। ਤੁਸੀਂ ਸਭ ਜਾਣਦੇ ਹੋ ਕਿ ਜਦੋਂ ਸਿੱਖਾਂ ਨੇ ਦਿੱਲੀ ਨੂੰ 15ਵੀਂ ਵਾਰ ਜਿੱਤਿਆ ਅਤੇ ਉੱਥੋਂ ਫਿਰ ਜਿਹੜੀ ਔਰੰਗਜ਼ੇਬ ਦੀ ਤਖਤੇ ਤਾਊਸ ਸੀ, ਉਹਨੂੰ ਵੀ ਪੁੱਟ ਕੇ ਲੈ ਆਂਦਾ, ਜੋ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਅੱਜ ਵੀ ਹੈਗੀ ਆ। ਜਦੋਂ ਤੁਸੀਂ ਸੱਚਖੰਡ ਦਰਬਾਰ ਸਾਹਿਬ ਜਾਂਦੇ ਹੋ ਤਾਂ ਲੰਗਰ ਹਾਲ ਦੇ ਨਜ਼ਦੀਕ ਉਹ ਜਿਹੜੀ ਤਖਤੇ ਤਾਊਸ ਹੈ ਔਰੰਗਜ਼ੇਬ ਦੀ, ਉਹ ਤੁਸੀਂ ਵੇਖ ਸਕਦੇ ਹੋ। ਉਹਦੇ ਲਾਗੋਂ ਦੀ ਇੱਕ ਰਸਤਾ ਲੰਘਦਾ ਆ। ਇਹ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭਾਈ ਬਾਬਾ ਬਘੇਲ ਸਿੰਘ, ਭਾਈ ਮਹਾਂ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਫਾਦਰ ਸਾਹਿਬ ਜਿਹੜੇ ਸਨ, ਉਹਨਾਂ ਨੇ ਖੜਿਆ ਸੀ। ਇੱਥੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ ਹੁਸ਼ਿਆਰਪੁਰ ਤੋਂ ਰਾਜ ਸ਼ੁਰੂ ਹੁੰਦਾ ਸੀ ਅਤੇ ਅੰਮ੍ਰਿਤਸਰ ਦੇ ਪਿੰਡ ਮੱਤੇਵਾਲ ਤੇ, ਅਖੀਰਲਾ ਪਿੰਡ ਮੱਤੇਵਾਲ ਆ, ਜੋ ਇਹਨਾਂ ਦੀ ਰਿਆਸਤ ਦਾ ਹਿੱਸਾ ਹੁੰਦਾ ਸੀ। ਉੱਥੇ ਇੱਕ ਆਪਾਂ ਕਹਿ ਸਕਦੇ ਹਾਂ ਕਿਲ੍ਹਾ ਬਣਿਆ ਹੋਇਆ ਬਾਈਪਾਸ ਪਿੰਡ ਦੇ ਬਾਹਰ ਵਾਲੇ ਪਾਸੇ। ਉਸ ਕਿਲ੍ਹੇ ਦੇ ਵਿੱਚ ਹੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਫੌਜ ਰਿਹਾ ਕਰਦੀ ਸੀ। ਉੱਥੇ ਇੱਕ ਖੂਹ ਵੀ ਹੈਗਾ ਆ, ਜਿਹੜਾ ਅੱਜ ਵੀ ਪ੍ਰਤੀਕ ਆ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦਾ। ਇਸ ਕਰਕੇ ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਇੱਕ ਬੜੀ ਵੱਡੀ ਦੇਣ ਆ ਸਿੱਖ ਸਮਾਜ ਦੀ। ਹੋ ਸਕਦਾ ਨਵੀਂ ਪੀੜ੍ਹੀ ਵਾਲੇ ਲੋਕ ਅੱਜ ਭੁੱਲ ਗਏ ਹੋਣ, ਉਹਨਾਂ ਨੂੰ ਯਾਦ ਨਾ ਰਿਹਾ ਹੋਵੇ। ਤੇ ਸਰਦਾਰ ਜੱਸਾ ਸਿੰਘ ਜੀ 1803 ਤੱਕ ਜਿਹੜੇ ਸੀ ਉਹ ਜਿਉਂਦੇ ਰਹੇ ਤੇ ਬਹੁਤ ਵੱਡੀਆਂ ਇਹਨਾਂ ਨੇ ਕੰਮ ਕੀਤੇ ਨੇ। ਅਸੀਂ ਇਹਨਾਂ ਦੀ ਇਸ ਕੰਮ ਨੂੰ ਸਲਾਮ ਕਰਦੇ ਹਾਂ ਤੇ ਇਹ ਇੱਕ ਵੱਡਾ ਉਪਰਾਲਾ ਸੀ ਸਿੱਖ ਰਾਜ ਦਾ, ਇੱਕ ਸਿੱਖ ਰਿਆਸਤ ਦਾ, ਜੋ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਇਸ ਸਥਾਨ ਤੋਂ ਸ਼ੁਰੂ ਕਰਕੇ ਸਿੱਖ ਮਿਸਲਾਂ ਲਈ ਇੱਕ ਵੱਡੀ ਸ਼ਕਤੀ ਦਾ ਪ੍ਰਤੀਕ ਬਣੇ ਸਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਅੱਜ ਇਸ ਥਾਂ ਵੱਲ ਆਇਆ ਸੀ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।